ਸਾਡਾ ਚਾਰ ਸਹੇਲੀਆਂ ਦਾ ਜੁੱਟ ਰੋਜ਼ ਸਵੇਰੇ-ਸਵੇਰੇ ਕਲੋਨੀ ਵਾਲੀ ਪਾਰਕ ਦਾ ਵੱਡਾ ਚੱਕਰ ਲਗਾ ਕੇ, ਰੇਲਵੇ ਲਾਈਨ ਟੱਪ, ਕਮਿਊਨਿਟੀ ਫਲੈਟਾਂ ਦੇ ਕੋਲੋਂ ਦੀ ਹੋ ਕੇ ਕਾਲਜ ਦੀ ਵੱਡੀ ਗਰਾਊਂਡ ਵਿੱਚ ਯੋਗਾ ਕਰਨਾ ਸਾਡੀ ਰੂਟੀਨ ਜਿਹੀ ਬਣ ਗਈ ਸੀ। ਇੱਕ ਦਿਨ ਇਸੇ ਤਰ੍ਹਾਂ ਹੱਸਦੀਆਂ-ਖੇਡਦੀਆਂ ਲੰਘ ਰਹੀਆਂ ਸਾਂ ਕਿ ਕਿਸੇ ਮਗਰੋਂ ਆਵਾਜ਼ ਮਾਰੀ। ਪਰਤ ਕੇ ਤੱਕਿਆ, ਅੱਧਖੜ ਉਮਰ ਦੀ ਇੱਕ ਆਂਟੀ ਵ੍ਹੀਲਚੇਅਰ 'ਤੇ ਬੈਠੀ ਕੁਝ ਆਖ ਰਹੀ ਸੀ। ਲੱਤ 'ਤੇ ਲੱਗੇ ਪਲਸਤਰ ਕਾਰਨ ਤੁਰਨਾ-ਫਿਰਨਾ ਮੁਸ਼ਕਲ ਸੀ। ਕੋਲ ਗਈਆਂ, ਆਖਣ ਲੱਗੀ, "ਮੁੜਦਿਆਂ ਹੋਇਆਂ ਸਾਹਮਣੇ ਵਾਲੀ ਦੁਕਾਨ ਤੋਂ ਦੁੱਧ ਦੇ ਦੋ ਪੈਕਟ ਫੜੀ ਲਿਆਇਓ, ਬੜੀ ਮਿਹਰਬਾਨੀ ਹੋਵੇਗੀ।" ਆਖਿਆ, "ਮਿਹਰਬਾਨੀ ਕਾਹਦੀ?" ਪੈਸੇ ਫੜ ਲਏ, ਵਾਪਸ ਮੁੜੀਆਂ, ਪੈਕਟ ਅਤੇ ਬਕਾਇਆ ਫੜਾਇਆ ਤਾਂ ਖਹਿੜੇ ਪੈ ਗਈ। ਅਖੇ, "ਚਾਹ ਪੀ ਕੇ ਹੀ ਜਾਣਾ ਪੈਣਾ।" ਕਾਲਜ ਨੂੰ ਅਜੇ ਟਾਈਮ ਸੀ। ਇੱਕ ਦੂਜੇ ਵੱਲ ਵੇਖਿਆ ਤੇ ਬੈਠ ਗਈਆਂ। ਦੱਸਣ ਲੱਗੀ, ਕੱਲਾ-ਕੱਲਾ ਮੁੰਡਾ ਫ਼ੌਜ ਵਿੱਚ 2 ਸਾਲ ਪਹਿਲਾਂ ਅਸਾਮ ਵਿੱਚ ਹੋਏ ਇੱਕ ਸੜਕ ਹਾਦਸੇ ਦੌਰਾਨ ਸਣੇ ਪਰਿਵਾਰ ਚੜ੍ਹਾਈ ਕਰ ਗਿਆ ਸੀ। ਘੜੀ ਕੁ ਮਗਰੋਂ ਆਂਟੀ ਨੇ ਅਦਰਕ ਅਤੇ ਗੁੜ ਦੀ ਐਸੀ ਸਵਾਦ ਚਾਹ ਬਣਾਈ ਕਿ ਰੋਜ਼-ਰੋਜ਼ ਉੱਥੇ ਮਹਿਫ਼ਲ ਲੱਗਣੀ ਸ਼ੁਰੂ ਹੋ ਗਈ। ਸਾਡੀ ਉੱਥੇ ਰੋਜ਼ ਦੀ ਅੱਧੇ ਘੰਟੇ ਦੀ ਪੱਕੀ ਠਾਹਰ ਬਣ ਗਈ। ਇੰਜ ਲੱਗਦਾ, ਸਾਡਾ ਸਾਰਿਆਂ ਦਾ ਇੰਤਜ਼ਾਰ ਕਰਨਾ ਹੁਣ ਆਂਟੀ ਦੀ ਜ਼ਿੰਦਗੀ ਦਾ ਇੱਕੋ-ਇੱਕ ਮਕਸਦ ਜਿਹਾ ਬਣ ਕੇ ਰਹਿ ਗਿਆ। ਇੱਕ ਦਿਨ ਖ਼ਬਰ ਮਿਲੀ, ਦੁਨੀਆ ਤੋਂ ਰਵਾਨਗੀ ਪਾ ਗਈ ਏ। ਰਾਤੀਂ ਅਟੈਕ ਆਇਆ ਤੇ ਹਸਪਤਾਲ ਜਾਂਦੀ ਹੋਈ ਪੂਰੀ ਹੋ ਗਈ। ਇੰਜ ਲੱਗਾ, ਸਾਡੀ ਦੁਨੀਆ ਉੱਜੜ ਗਈ ਹੋਵੇ। ਸਰਫੇ ਦੀ 2 ਮਹੀਨੇ ਦੀ ਦੋਸਤੀ, ਨੇੜੇ ਦਾ ਮਿੱਤਰ ਪਿਆਰਾ ਮੁੱਠੀ ਵਿੱਚੋਂ ਰੇਤ ਦੇ ਕਿਣਕਿਆਂ ਵਾਂਗ ਖਿੱਲਰ ਗਿਆ ਹੋਵੇ। ਕੁਝ ਦਿਨ ਬਾਅਦ ਕਾਲਜ ਧੁੱਪੇ ਬੈਠੀ ਸਾਂ। ਵਕੀਲ ਦਾ ਨੋਟਿਸ ਆਇਆ। ਆਂਟੀ ਦੀ ਵਸੀਅਤ ਸੀ। ਇਸ ਮੁਤਾਬਕ ਸੁਸਾਇਟੀ ਵਾਲਾ ਉਹੀ ਫਲੈਟ ਕਮਿਊਨਿਟੀ ਮੀਟਿੰਗ ਹਾਲ ਬਣਾ ਦਿੱਤਾ ਗਿਆ ਸੀ ਤੇ ਸਾਨੂੰ ਸਾਰਿਆਂ ਨੂੰ ਨਵੇਂ ਬਣਾਏ ਟਰੱਸਟ ਦਾ ਸਾਰੀ ਉਮਰ ਲਈ ਮੈਂਬਰ ਨਿਯੁਕਤ ਕਰ ਦਿੱਤਾ ਗਿਆ ਸੀ। ਟਰੱਸਟ ਦੀਆਂ ਹੋਰਨਾਂ ਮਦਾਂ ਤੋਂ ਇਲਾਵਾ ਇੱਕ ਜ਼ਰੂਰੀ ਮੱਦ ਇਹ ਵੀ ਰੱਖੀ ਸੀ ਕਿ ਇੱਥੇ ਹੋਣ ਵਾਲੀ ਹਰ ਮੀਟਿੰਗ ਵਿੱਚ ਅਦਰਕ ਅਤੇ ਗੁੜ ਵਾਲੀ ਚਾਹ ਟਰੱਸਟ ਵੱਲੋਂ ਹਰ ਹਾਲਤ ਵਿੱਚ ਮੁਫ਼ਤ ਵਿੱਚ ਵਰਤਾਈ ਜਾਇਆ ਕਰੇਗੀ। ਸ਼ਰਤ ਪੜ੍ਹ ਕੇ ਲੂੰ ਕੰਡੇ ਖੜ੍ਹੇ ਹੋ ਗਏ। ਇੰਜ ਲੱਗਾ ਜਿੱਦਾਂ ਦੂਰ ਚਲੀ ਗਈ ਆਂਟੀ ਵਾਪਸ ਪਰਤ ਆਈ ਹੋਵੇ ਤੇ ਹੁਣੇ-ਹੁਣੇ ਬਣਿਆ ਚਾਰ ਮੈਂਬਰੀ ਟਰੱਸਟ ਪੰਜ ਪ੍ਰਧਾਨੀ ਕਮੇਟੀ ਵਿੱਚ ਤਬਦੀਲ ਹੋ ਗਿਆ ਹੋਵੇ। 4 ਸਾਲ ਪਹਿਲੋਂ ਜਦੋਂ ਬਿਰਤਾਂਤ ਲਿਖਿਆ ਤਾਂ ਇੱਕ ਕੁਮੈਂਟ ਆਇਆ, "ਕਿਹੜੀ ਦੁਨੀਆ ਵਿੱਚ ਰਹਿੰਦੇ ਓ? ਇਹ ਕਿੰਜ ਹੋ ਸਕਦਾ ਕਿ ਕੋਈ ਚਾਹ ਵੀ ਪਿਆਏ ਤੇ ਮਗਰੋਂ ਸਾਰਾ ਕੁਝ ਨਾਮ ਵੀ ਉਸ ਦੇ ਕਰ ਦੇਵੇ?"
ਮੇਰਾ ਜਵਾਬ ਸੀ, ਮਿੱਤਰਾ, ਰੱਬ ਕਰੇ ਤੂੰ ਕਦੇ ਵੀ ਇਕੱਲਾ ਨਾ ਹੋਵੇਂ, ਵਰਨਾ ਇਹ ਅਹਿਸਾਸ ਜਾਂ ਤੇ ਤੂੰ ਜਾਣਦਾ ਹੋਵੇਂਗਾ ਤੇ ਜਾਂ ਤੇਰਾ ਮੁਰਸ਼ਿਦ ਕਿ ਇਕਲਾਪੇ ਦਾ ਝੰਬਿਆ ਬੰਦਾ ਕਿਸ ਹੱਦ ਤੀਕਰ ਜਾ ਅੱਪੜਦਾ। ਸ਼ੁਕਰੀਆ ਜੀ।